ਫਿਰ ਹੁਣ ਕਾਹਤੇ ਆਊਗਾ ਉਹ?
ਉਹ ਜਹਾਜ਼ ਤੇ ਆਊਗਾ, ਤੁਰਿਆ ਉਹ ਤਾਂ ਬੜੀ ਦੂਰੋਂ ਆਊਗਾ, ਬਾਹਰਲੇ ਦੇਸ਼ੋਂ ਆਊਗਾ।
ਆਊਗਾ ਕਿੱਥੋਂ? ਕਿਹੜੇ ਦੇਸ਼ ਚੋਂ?
ਉਹ ਬੱਛੋਆਣੇ ਦੇਸ਼ ਤੋਂ ਆਊਗਾ।
ਬੱਛੋਆਣੇ ਤੋਂ?
ਹਾਂ।
ਉਹ ਕਿੱਥੇ ਜੇ?
ਉਹ ਬੜੀ ਦੂਰ ਹੈ, ਵਿੱਚ ਜਖੇਪਲ ਵਰਗੇ ਕਈ ਦੇਸ਼ ਆ ਜਾਂਦੇ ਨੇ।
ਅੱਛਾ।
ਹਾਂ। ਉਹਨੂੰ ਵਿਚਾਰੇ ਭਗਤ ਨੂੰ ਕੀ ਪਤਾ ਹੈ, ਨਾ ਵਿੱਚ ਬਾਬਿਆਂ ਲਵੇ ਕੋਈ ਜਹਾਜ਼ ਆ, ਨਾ ਕੋਈ ਪੈਸੇ ਲੈ ਕੇ ਆਉਂਦਾ।
ਹਾਂ।
ਚੱਲ ਠੀਕ ਆ ਬੱਚਾ, ਤੈਨੂੰ ਸਾਈ ਦੇਤੀ ਮੈਂ, ਮਸ਼ੀਨ ਤੇਰੀ ਲੈ ਜਾਣਾ, ਟਾਇਰ ਕੱਸ ਦੀ।
ਟਾਇਰ ਕੱਸ ਦਾਂਗੇ ਜੀ।
ਪੱਕੀ ਗੱਲ ਹੋਵੇ, ਟਾਇਰ ਕੱਸ ਦੀਂ, ਸਾਰੀ ਚੀਜ਼ ਓਕੇ।
ਪੱਕੀ ਗੱਲ ਆ, ਚਿਮਟਾ ਜਿਹਾ ਸਾਂਭ ਉਹਦਾ।
ਲਿਆ ਫੜਾ ਬੱਚਾ, ਚੱਲ ਫਿਰ ਮੈਂ ਲੈ ਕੇ ਜਾਣਾ ਮਸ਼ੀਨ, ਤੂੰ ਟਾਇਰ ਕੱਸ ਕੇ ਰੱਖ ਲਈਂ।
ਟਾਇਰ ਮੈਂ ਕੱਸ
ਮੈਨੂੰ ਟਾਇਰ ਵਿਖਾ ਦੇ ਕਿਹੜਾ ਕੱਸੇਗਾ।
ਟਾਇਰ ਆ ਕੱਸ ਦੂੰਗਾ ਆਪੇ।
ਇਹਦਾ ਰੰਗ ਦਾ ਫਰਕ ਆ, ਉਹਦੇ ਚਿੱਟਾ ਹੋਊਗਾ। ਚੱਲ ਬਾਬੇ ਆਪ ਹੀ ਕਰਾ ਲੈਣਗੇ, ਅੰਦਰ ਜਾ।
ਬਸ ਠੀਕ ਹੈ।
ਚੱਲ।
ਲੈ ਜੀ, ਬਸ ਲੈ ਜੀ, ਲੈ ਜੀ।
ਨਹੀਂ ਲੈ ਕੇ ਜਾਊਂ, ਸਾਈ ਤੈਨੂੰ ਦੇ ਦੂੰ।
ਬਸ ਠੀਕ ਹੈ, ਓਕੇ, ਲੈ ਜੀ।
ਚੱਲ ਹੁਣ ਬਾਬੇ ਜਾਂਦੇ ਨੇ।
ਠੀਕ ਹੈ ਬਾਬਾ, ਓਕੇ। ਆ ਗਿਆ ਬਾਬਾ?
ਹਾਂ ਬੱਚਾ, ਆ ਗਿਆ।
ਬਹੁਤ ਚਿਰ ਲਾਤਾ।
ਚਿਰ ਤਾਂ ਬਾਬੇ ਉੱਧਰ ਵਾਗੇ ਸੀ ਜਿੱਥੇ ਇਹ ਬਣਦੀ ਆ, ਰਾਜ।
ਟਮਾਟਰ ਵੀ ਚੱਕੀ ਫਿਰਦਾ ਤੂੰ ਤਾਂ, ਨਾਲੇ ਕਹਿੰਦਾ ਸੀ 744 ਮਿਲ ਲਵੇ।
ਉਹ ਵੀ ਤੈਨੂੰ ਗੱਲ ਦੱਸਦਾ ਬੱਚਾ, ਆ ਜਾ, ਜਿਹਦੇ ਨਾਲ ਆਲੂ ਪੱਟੇ ਜਾਂਦੇ ਨੇ, ਇਹ ਡਿੱਗ ਜਾਂਦੀ ਤੇ ਉਹ ਲੈ ਆਉਂਦਾ ਵੱਜਦਾ ਬਾਹਲਾ 744।
ਆਲੂ?
ਆਲੂ ਪੱਟਦੀ ਆ ਬੱਚਾ, ਪਤਾ ਨਹੀਂ ਤੈਨੂੰ?
ਆਲੂ ਕਿਵੇਂ ਪੱਟੂ ਇਹ?
ਆਲੂ ਬੱਚਾ।
ਇਹ ਨਾ ਚੱਕਰ ਚ ਰਹੀ ਜੀ ਕਿਤੇ, ਕਿਤੇ ਫਿਰ ਕਹਿ ਦੀ ਮੈਨੂੰ ਠੱਗੀ ਲਾ ਲਈ।
ਬਾਬੇ ਰਾਜਪੁਰੇ ਜਾ ਕੇ ਆਈ ਸੀ ਜਿੱਥੇ ਬਣਦੀ ਆ ਇਹ, ਤੈਨੂੰ ਪਤਾ ਰਾਜਪੁਰੇ ਬਣਦੀ ਆ ਬੱਚਾ?
ਮੈਨੂੰ ਆਹ ਪਤਾ, ਮੈਨੂੰ ਰਾਜਪੁਰੇ ਬਣਦੀ ਆ।
ਆਹਾ ਬੱਚਾ, ਆਲੂ ਪੱਟਣ ਵਾਸਤੇ ਆ।
ਆਲੂ ਕਿਵੇਂ ਪੱਟ ਦੂ ਯਾਰ ਬਾਬਾ, ਕਾ ਬੋਲੀਆਂ।
ਆਹਾ ਬੱਚਾ, ਮੈਂ ਤੈਨੂੰ ਦੱਸਦਾ, ਜਿਹੜੀ ਆਲੂਆਂ ਤੇ ਮਿੱਟੀ ਲੱਗੀ ਹੁੰਦੀ ਆ, ਉਹ ਝਾੜਦੀ ਆ, ਦੇਖ ਇਹ ਚ ਫਰ ਲੱਗੇ ਹੋਏ ਨੇ।
ਫਰ ਤਾਂ ਲੱਗੇ ਹੋਏ ਹੈਗੇ।
ਉਹੀ ਪੱਟਦੀ ਆ, ਮੈਂ ਤੈਨੂੰ ਦੱਸਦਾ ਕਿਵੇਂ ਪੱਟੂਗੀ। ਇੱਕ ਤਾਂ ਇਹਦਾ ਥ੍ਰੈਸ਼ਰ ਕੱਢਣਾ ਪਊ, ਸਾਰੀ ਗੱਲ ਸਮਝਾਤੀ ਮੈਨੂੰ ਰਾਜਪੁਰੇ ਵਾਲਿਆਂ ਨੇ।
ਅੱਛਾ, ਫੇਰ?
ਇੱਕ ਥ੍ਰੈਸ਼ਰ ਕੱਢਣਾ ਪਊ, ਇੱਕ ਤਾਂ ਟਾਇਰ ਥੋੜੇ ਜਿਹੇ ਅੱਗੇ ਕਰਨੇ ਪੈਣਗੇ, ਇੱਕ ਪੂੜੀਆਂ ਬਦਲਣੀਆਂ ਪੈਣਗੀਆਂ।
ਪੂੜੀਆਂ ਕਾਹਤੋਂ ਬਦਲਣੀਆਂ?
ਇੱਕ ਇਹਦੇ ਪਾਣੀ ਵਾਲੀ ਟੈਂਕੀ ਲਾਉਣੀ ਪਊ, ਜਿਹਦੇ ਨਾਲ ਆਲੂ ਧੋਤੇ ਜਾਣ।
ਧੋਵੋਗੇ ਵੀ ਨਾਲ?
ਨਾਲ ਹੀ ਧੋਵਾਂਗੇ ਬੱਚਾ, ਬਸ ਸਿੱਧਾ ਮੰਡੀ 'ਚ ਸੁੱਟਾਂਗੇ ਫਿਰ ਧੋ ਕੇ।
ਅੱਛਾ ਜੀ।
ਕੁਛ ਕਰਨ ਦੀ ਲੋੜ ਨਹੀਂ, ਤਾਂ ਬੜੀ ਤਕੜੀ ਮਸ਼ੀਨ ਹੈ ਤੇਰੀ।
ਅੱਛਾ ਜੀ, ਮੈਨੂੰ ਪਤਾ ਹੀ ਨਹੀਂ ਸੀ।
ਤੈਨੂੰ ਨਹੀਂ ਪਤਾ ਸੀ, ਫਿਰ ਬਾਬੇ ਸਭ ਜਾਣੇ ਜਾਣਦੇ, ਪੂਰੇ ਅੰਤਰਜਾਮੀ ਨੇ।
ਅੱਛਾ ਜੀ।
ਹਾਂ ਬੱਚਾ, ਟਾਇਰ ਕੱਸਦਾ ਬੱਚਾ?
ਟਾਇਰ ਤਾਂ ਅਜੇ ਕੱਸਿਆ ਨਹੀਂ ਯਾਰ, ਮੈਨੂੰ ਐਂ ਸੀ ਵੀ ਤੂੰ ਕਿਹੜਾ ਲੈਣ ਆਵੇਂਗਾ।
ਉਹ ਤੈਨੂੰ ਸਾਈ ਦੇਤੀ ਸੀ, ਅਸੀਂ ਕੱਚੀਆਂ ਗੱਲਾਂ ਨਹੀਂ ਕਰਦੇ।
ਉਹ ਸਾਡੇ ਲਵੇ ਸਾਈ ਤਾਂ ਇੰਨੀ, ਤੇਰੀ ਇੰਨੀ ਕੁ ਸਾਈ ਤਾਂ ਅਗਲਾ ਦੇ ਕੇ ਮੁੜ ਕੇ ਆਉਂਦੀ ਨਹੀਂ ਹੈਗਾ।
ਊਂ ਹੀ ਛੱਡੀ ਜਾਂਦਾ, ਬਾਬੇ ਤਕੜੇ ਬੰਦੇ ਨੇ, ਤੂੰ ਆ ਜਾ, ਟਾਇਰ ਕੱਸ।
ਲਾ ਲਾ ਬਾਬਾ ਤੂੰ ਟਾਇਰ।
ਉਹ ਅਸੀਂ ਟਾਇਰ ਨਹੀਂ ਕੱਸਦੇ, ਅਸੀਂ ਤਾਂ ਪੂਰੇ ਤਕੜੇ ਬੰਦੇ ਆ, ਤੂੰ ਆਪ ਹੀ ਕੱਸ ਲੈ।
ਫਿਰ ਮੈਂ ਚੱਲ ਕਸਾਉਣਾ ਕਿਸੇ ਬੰਦੇ ਤੋਂ, ਮੈਂ ਬੁਲਾਉਣਾ ਕੋਈ ਬੰਦਾ।
ਬੁਲਾ ਲਾ ਬਾਬਾ।
ਇੱਕ ਤੂੰ ਤਾਂ ਗੱਪ ਵਾਲੇ ਵੱਡੇ ਨੇ ਯਾਰ ਬਾਬਾ, ਪਹਿਲਾਂ ਕੱਲ ਕਹਿੰਦਾ ਸੀ ਕੰਬਾਈਨ ਦਾ 550 ਫੁੱਟ ਗਾਟਰ।
ਕੰਬਾਈਨ ਉਹਦੀ ਵੀ ਗੱਲ ਦੱਸਦਾ ਤੈਨੂੰ, ਕਬਾੜ ਚ ਕਾਹਤੋਂ ਦਿੱਤੀ ਤੀ?
ਕਾਹਤੋਂ ਦਿੱਤੀ?
ਉਹ ਵੇਚੀ ਤਾਂ ਨਹੀਂ ਤੀ, ਉਹ ਤੇਲ ਬਾਹਲਾ ਪੀਂਦੀ ਤੀ।
ਅੱਛਾ, ਫੇਰ?
ਫਿਰ ਅਸੀਂ ਉਹਨੂੰ ਪਾਣੀ ਤੇ ਕਰਤਾ ਸੀ।
ਪਾਣੀ ਤੇ ਕਿਵੇਂ ਹੋ ਜੂ ਬਾਬਾ ਯਾਰ?
ਮੈਂ ਤੈਨੂੰ ਦੱਸਦਾ ਬੱਚਾ, ਬਾਬੇ ਸਭ ਜਾਣੀ ਜਾਣ ਨੇ, ਪੂਰੇ ਤਗੜੇ ਬੰਦੇ ਨੇ।
ਅੱਛਾ।
ਉਹਨੂੰ ਪਾਣੀ ਤੇ ਐਂ ਕਰਤਾ ਤੀ, ਸਾਨੂੰ ਉੱਤੋਂ ਫੋਨ ਆਉਣ ਲੱਗ ਗਏ ਤੀ ਵੀ ਪਾਣੀ ਮੁਕਾ ਦੋਗੇ, ਇਹਨੂੰ ਵੇਚ ਦੋ ਤੁਸੀਂ।
ਅੱਛਾ, ਕਿਹਦਾ ਫੋਨ ਆ ਗਿਆ ਸੀ?
ਉਹ ਬੜੇ ਭਗਵੰਤ ਮਾਨਾਂ ਦੇ ਫੋਨ ਆ ਗਏ ਸੀਗੇ, ਭਗਵੰਤ ਮਾਨ ਸਰਕਾਰਾਂ ਦੇ ਫੋਨ ਆ ਗਏ ਸੀ।
ਅੱਛਾ।
ਵੀ ਤੁਸੀਂ ਪਾਣੀ ਮਚਾ ਦੋ, ਮੁਕਾ ਦੋਗੇ।
ਹਾਂ, ਫੇਰ?
ਐਂ ਗੱਲ ਹੋ ਗਈ ਤੀ, ਫਿਰ ਅਸੀਂ ਉਹ ਕਬਾੜ ਚ ਦੇਤੀ।
ਅੱਛਾ।
ਕਬਾੜ ਚ ਉਹ ਤੈਨੂੰ ਪਤਾ ਕਿੰਨੇ ਦੀ ਹੋਈ ਤੀ?
ਕਿੰਨੇ ਦੀ?
ਮੈਂ ਤੈਨੂੰ ਦੱਸਦਾ, 46,05,080 ਰੁਪਈਆਂ ਦੀ ਹੋ ਗਈ ਤੀ।
ਅੱਛਾ ਜੀ, ਬਹੁਤ ਰੁਪਈਆਂ ਦੀ ਹੋ ਗਈ। ਫਿਰ ਨਵੀਂ ਕਿੰਨੇ ਕੁ ਦੀ ਲਈ ਤੀ?
ਨਵੀਂ ਨਹੀਂ ਲਈ ਤੀ, ਅਸੀਂ ਤਾਂ ਆਪ ਬਣਵਾਈ ਤੀ ਕਿਸੇ ਤੋਂ, ਹੋਰ ਕਿਸੇ ਲਵੇ ਨਹੀਂ ਹੈਗੀ। ਅਸੀਂ 1.5 ਕਰੋੜ ਦੀ ਬਣਾਈ ਤੀ।
ਇੰਨਾ ਘਾਟਾ ਖਾ ਲਿਆ?
ਇੰਨਾ ਘਾਟਾ ਖਾਣਾ ਪੈ ਗਿਆ ਫਿਰ ਸਾਨੂੰ।
ਅੱਛਾ।
ਨਹੀਂ ਤੇਲ ਤੋਂ ਵੀ ਘਾਟਾ ਪੈਂਦਾ ਤੀ, ਬਾਹਲਾ ਪੀਂਦੀ ਤੀ।
ਅੱਛਾ ਜੀ।
ਬੱਚਾ, ਇੱਕ ਵਾਰ ਇੱਕ ਜਦ ਸਟਾਰਟ ਕਰਨ ਵੇਲੇ ਹੀ 500 ਲੀਟਰ ਪੀ ਜਾਂਦੀ ਤੀ।
ਉੱਥੇ ਰੇਲ ਗੱਡੀ ਤੀ ਕਿ ਕੰਬਾਈਨ ਤੀ ਉਹ?
ਉਹ ਕੰਬਾਈਨ ਵੀ ਤੀ, ਰੇਲ ਗੱਡੀ ਵੀ ਤੀ, ਤਿੰਨ ਇੰਜਣ ਸੀ ਉਹ 'ਚ, ਇੱਕ ਕੰਬਾਈਨ ਦਾ ਸੀ, ਇੱਕ ਰੇਲ ਗੱਡੀ ਦਾ ਸੀ, ਇੱਕ ਜਹਾਜ਼ ਦਾ ਸੀ।
ਇੰਨੇ ਇੰਜਣ ਯਾਰ?
ਤਿੰਨ ਇੰਜਣ ਸੀ, ਤਾਂ ਹੀ 500 ਫੁੱਟ ਦਾ ਗਾਟਰ ਖਿੱਚਦੀ ਤੀ। ਇੱਕ ਵਾਰ 'ਚ 700 ਕਿੱਲਾ ਵੱਢਦੀ ਤੀ, ਤੂੰ ਕੀ ਜਾਣਦਾ ਬੱਚਾ।
ਅੱਛਾ ਜੀ।
ਅਸੀਂ ਤਾਂ ਬਹੁਤ ਕਮਾਈ ਵੀ ਬਹੁਤ ਕਰਤੀ ਤੀ ਉਹਦੇ ਨਾਲ।
ਅੱਛਾ।
ਜਦੋਂ ਪਾਣੀ ਤੇ ਕਰੀ ਤੀ, ਉਦੋਂ ਬਾਅਦ ਇਹ ਕਰੀ ਤੀ, ਪਾਣੀ ਤੇ ਵੀ ਤਿੰਨ ਚਾਰ ਸੀਜ਼ਨ ਲਾ ਤੇ।
ਅੱਛਾ।
ਉਹਨੂੰ ਪਾਣੀ ਤੇ ਕਰਕੇ ਪਾਣੀ ਵੀ ਬਹੁਤ ਮੁਕਾਤਾ ਤੀ, ਪਾਣੀ ਉੱਤੇ ਆ ਗਿਆ ਸੀ।
ਉੱਤੇ ਬਾਬਾ ਡੂੰਘਾ ਵਗ ਗਿਆ, ਉੱਚਾ ਉੱਚਾ ਆ ਗਿਆ ਪਾਣੀ ਤਾਂ ਡੂੰਘਾ ਜਾਂਦਾ ਹੁੰਦਾ।
ਉਹ ਡੂੰਘਾ ਤਾਂ ਹਰੇਕ ਕਰ ਦੂਗਾ, ਬਾਬੇ ਬੜੇ ਅੰਤਰਜਾਮੀ ਨੇ, ਉੱਤੇ ਲਿਆਉਂਦੇ ਨੇ ਪਾਣੀ, ਫਿਰ ਸਾਨੂੰ ਅੰਤਰਜਾਮੀ ਕੌਣ ਕਹੂਗਾ?
ਅੱਛਾ।
ਪੂਰੇ ਤਗੜੇ।
ਤੂੰ ਗੱਲਾਂ ਨਾ ਬਾਹਲੀਆਂ ਮਾਰ, ਤੂੰ ਪੈਸੇ ਕੱਢ, ਮੈਨੂੰ ਮਸ਼ੀਨ ਪਾ ਕੇ ਲੈ ਜਾ।
ਪੈਸੇ ਤਾਂ ਮੇਰਾ ਚੇਲਾ ਜਹਾਜ਼ 'ਚ ਲੈ ਕੇ ਆਉਂਦਾ, ਹੋ ਗਿਆ, ਆਇਆ ਆਉਂਦਾ ਗਾ।
ਕਦੋਂ ਆਉਂਦਾ ਹੈ?
ਜਹਾਜ਼ 'ਚ ਆਉਂਦਾ ਹੈ ਬੱਚਾ।
ਹੋਰ ਵੀ ਕੰਮ ਕਰਨੇ ਨੇ ਮੈਂ।
ਮੈਂ ਤੈਨੂੰ ਦੱਸਦਾ, ਜੇ ਮੋਟਰਸਾਈਕਲ ਗੱਡੀ 'ਚ ਲੈ ਕੇ ਜਾਂਦੇ ਤਾਂ ਲੈ ਕੇ ਆਉਂਦੇ ਪੈਸੇ, ਤਾਂ ਸਾਨੂੰ ਕੋਈ ਲੁੱਟ ਖੋਹ ਵਾਲਾ ਲੈ ਜਾਂਦਾ ਸਾਥੋਂ।
ਅੱਛਾ।
ਤਾਂ ਕਰਕੇ ਬਾਬਿਆਂ ਨੇ ਇੱਕ ਜਹਾਜ਼ ਰੱਖਿਆ ਹੈਗਾ।
ਹਾਂ।
ਊਂ ਤਾਂ ਰੇਲ ਗੱਡੀ ਵੀ ਹੈਗੀ ਆ, ਉਹ ਕੰਮ ਗਈ ਹੋਈ ਆ ਥੋੜਾ ਜਿਹਾ।
ਅੱਛਾ, ਕੀ ਕੰਮ ਗਈ ਹੈ?
ਉਹ ਕੰਮ ਗਈ ਆ, ਇੱਕ ਮਸ਼ੀਨ ਹੋਰ ਲੈਣ ਗਈ ਆ ਵੱਡੀ ਕਰ। ਉਹ ਲੁੱਟ ਖੋਹ ਹੋ ਜਾਂਦੀ ਆ ਬੱਚਾ, ਤੈਨੂੰ ਕੀ ਪਤਾ ਹੈਗਾ।
ਅੱਛਾ।
ਹਾਂ ਬੱਚਾ।
ਫਿਰ ਹੁਣ ਕਾਹਤੇ ਆਊਗਾ ਉਹ?
ਉਹ ਜਹਾਜ਼ ਤੇ ਆਊਗਾ ਤੁਰਿਆ।
ਆਊਗਾ ਕਿੱਥੋਂ?
ਉਹ ਤਾਂ ਬੜੀ ਦੂਰੋਂ ਆਊਗਾ, ਬਾਹਰਲੇ ਦੇਸ਼ੋਂ ਆਊਗਾ।
ਕਿਹੜੇ ਦੇਸ਼ ਚੋਂ?
ਉਹ ਬੱਛੋਆਣੇ ਦੇਸ਼ ਤੋਂ ਆਊਗਾ।
ਬੱਛੋਆਣੇ ਤੋਂ?
ਹਾਂ।
ਉਹ ਕਿੱਥੇ ਜੇ?
ਉਹ ਬੜੀ ਦੂਰ ਹੈ, ਵਿੱਚ ਜਖੇਪਲ ਵਰਗੇ ਕਈ ਦੇਸ਼ ਆ ਜਾਂਦੇ ਨੇ।
ਅੱਛਾ।
ਹਾਂ ਬੱਚਾ।
ਫੇਰ ਤਾਂ ਯਾਰ ਬਾਬੇ, ਤੂੰ ਪਹਿਲਾਂ ਚੱਲ ਉਹ ਤਾਂ ਛੱਡ, ਤੂੰ ਚੇਲਾ ਤੇਰਾ ਆਉਂਦਾ, ਉਹਨੂੰ ਫੋਨ ਕਰ ਗੱਜ ਕੇ।
ਉਹਨੂੰ ਤਾਂ ਫੋਨ ਕਰ ਦਾਂਗੇ, ਕੋਈ ਨਾ, ਜਹਾਜ਼ ਚਲਾਉਂਦੇ।
ਤੂੰ ਪਹਿਲਾਂ ਮੈਨੂੰ ਐਂ ਦੱਸ, ਇਹ ਆਲੂ ਕਿਵੇਂ ਪੱਟੂਗੀ?
ਆਲੂ ਤੈਨੂੰ ਦੱਸ ਤਾਂ ਦਿੱਤਾ, ਆਹ ਆਲੂ ਧੋਣ ਵਾਸਤੇ ਆ ਜਿਹੜੀ ਮਿੱਟੀ ਲੱਗੀ ਹੁੰਦੀ ਆ, ਉਹ ਝਾੜੂਗਾ।
ਅੱਛਾ।
ਇੱਕ ਇਹਦੇ ਅੱਡ ਟੈਂਕੀ ਲਾਉਣੀ ਪਊ ਪਾਣੀ।
ਆ ਵੀ ਪੱਟ ਦੂ ਆਲੂ?
ਇਹ ਨਹੀਂ ਪੱਟਦੀ, ਇਹ ਤਾਂ ਰਾਜਪੁਰੇ ਵਾਲੀ ਪੀਟੀਸੀ ਪੱਟੂ, ਤਾਂ ਹੀ ਤਾਂ ਮੈਂ ਆ ਲਾਈ ਆ, ਧਿਆਨ ਲਾ ਕੇ ਇਹੀ ਦੇਖਿਆ ਸੀ ਬਾਬਿਆਂ ਨੇ।
ਅੱਛਾ।
ਤਾਂ ਹੀ ਤਾਂ ਬਾਬੇ ਅੰਤਰਯਾਮੀ ਨੇ।
ਅੱਛਾ ਜੀ।
ਹਾਂ।
ਫਿਰ ਇੱਧਰਲੇ ਬਲੇਡ ਨੇ ਜਿਹੜੇ, ਉਹ ਵੱਢ ਨਹੀਂ ਦੇਣਗੇ?
ਉਹ ਵੱਢਦੇ ਨਹੀਂ, ਉਹ ਤਾਂ ਥ੍ਰੈਸ਼ਰ ਕੱਢਾਂਗੇ, ਤੈਨੂੰ ਪਹਿਲਾਂ ਦੱਸਿਆ, ਸਾਰੀ ਗੱਲ ਸਮਝਾਤੀ ਉਹਨਾਂ ਨੇ।
ਫਿਰ ਟਰੈਕਟਰ ਮੂਹਰੇ ਜਦੋਂ ਟਰੈਕਟਰ ਪਾਉਂਗੇ, ਮਿੱਧੂ ਨਹੀਂ?
ਮਿੱਧਦਾ ਨਹੀਂ, ਹੁੱਕ ਤੇ ਬੈਂਪਰ ਹੁੰਦਾ, ਉਹ ਬੈਲਟ ਕਰ ਦਾਂਗੇ।
ਅੱਛਾ, ਮੂਹਰੇ ਨੂੰ ਐਂ ਚੱਲੂ?
ਮੂਹਰੇ ਨੂੰ ਐਂ ਚੱਲੂ, ਇੱਕ ਮੂਹਰੇ ਰੇਹੜੀ ਹੁੰਦੀ ਆ ਜਿਵੇਂ ਤਿੰਨ ਟਾਇਰਾਂ ਵਾਲੀ, ਹਾਂ। ਉਹਦੇ ਵਾਲਾ ਟਾਇਰ ਲਾ ਦਾਂਗੇ।
ਅੱਛਾ, ਇਹਦਾ ਪ੍ਰੋਗਰਾਮ ਵੱਡਾ ਹੈ।
ਪੂਰਾ ਤਗੜਾ ਹੈ ਬੱਚਾ।
ਫਿਰ ਟਰਾਲੀ?
3-4 ਲੱਖ ਹੋਰ ਲੱਗੂ ਇਹ ਤੇ ਹਜੇ ਤਾਂ।
ਅੱਛਾ, ਫਿਰ ਤਾਂ ਪ੍ਰੋਜੈਕਟ ਲਾਉਂਗੇ, ਜਿਵੇਂ ਉਹ ਕੰਬਾਈਨ ਕਰੀ ਤੁਸੀਂ ਪਾਣੀ ਤੇ, ਉਹ ਕੰਮ ਕਰੋਗੇ?
ਉਹ ਕੰਮ ਕਰਾਂਗੇ। ਹੋ ਸਕਦਾ ਇਹ ਤੇ ਟਰੱਕ ਦਾ ਇੰਜਨ ਧਰ ਦਈਏ, ਆਪ ਹੀ ਚੱਲਣ ਲੱਗ ਜੇ।
ਅੱਛਾ।
ਉਹ ਤੇ ਫਿਰ ਜ਼ਿਆਦਾ ਖਰਚਾ ਹੋ ਜੂ ਉਹ ਤੇ ਤਾਂ।
ਟਰਾਲੀ ਲੈਣੀ ਹੈ ਫਿਰ, ਟਰਾਲੀ ਵੀ ਚਾਹੀਦੀ ਹੋਊ ਤੁਹਾਨੂੰ।
ਨਾ, ਟਰਾਲੀ ਤਾਂ ਪੱਲੀ ਬੰਨ੍ਹ ਲਾਂਗੇ, ਕੋਈ ਚੱਕਰ ਨਹੀਂ।
ਅੱਛਾ, ਬਿਨਾਂ ਟਰਾਲੀ ਤੋਂ ਚਲਾ ਲਓਗੇ?
ਬਿਨਾਂ ਟਰਾਲੀ ਤੋਂ ਚਲਾ ਲਾਂਗੇ।
ਅੱਛਾ ਜੀ।
ਫਿਰ ਸਾਨੂੰ ਆਏਂ ਆ, ਇਹਨੂੰ ਪਾਣੀ ਤੇ ਕਰਨਾ ਪਊ, ਫਿਰ ਪਾਣੀ ਉੱਤੇ ਆ ਜਾਊਗਾ।
ਅੱਛਾ।
ਜੇ ਅਸੀਂ ਇਹ ਤੇ ਇੰਜਣ ਧਰਤਾ, ਅਸੀਂ ਹੁਣ ਆਸ਼ੇ ਟਰੈਕਟਰ ਤੇ ਲਾਵਾਂਗੇ ਇਹਨੂੰ।
ਆਸ਼ਾ ਕਿਵੇਂ ਖਿੱਚੂ ਇਹਨੂੰ?
ਆਸ਼ਾ ਪਿੱਛੇ ਬੈਲਟ ਕਰਾਂਗੇ, ਤੈਨੂੰ ਦੱਸਿਆ ਤਾਂ ਹੈਗਾ।
ਅੱਛਾ, ਤੁਸੀਂ ਤਾਂ ਕੁਝ ਵੀ ਕਰ
ਘਾਹ ਤਾਂ ਅਸੀਂ ਹੱਥ ਨਾਲ ਹੀ ਦੇਵਾਂਗੇ, ਬੜੇ ਤਕੜੇ ਬੰਦੇ ਆ।
ਅੱਛਾ ਜੀ।
ਆਹੋ, ਚੱਲ।
ਠੀਕ ਹੈ।
ਚੱਲ ਤੂੰ ਟਾਇਰ ਕੱਸ ਦੇ, ਮੇਰਾ ਚੇਲਾ ਆਉਂਦਾ ਇਹਨੇ, ਆਪਾਂ ਮਸ਼ੀਨ ਪਾ ਕੇ ਬਾਹਰੇ ਕੱਢ ਲੈਨੇ ਆ।
ਨਾ, ਬਾਹਰੇ ਫੇਰ ਕੱਢਾਂਗੇ, ਪਹਿਲਾਂ ਪੈਸੇ ਦੇ ਬਾਬਾ, ਤੇਰੇ ਤੇ ਕੀ ਯਕੀਨ
ਉਹ ਪੈਸੇ ਤਾਂ ਤੈਨੂੰ ਮੈਂ ਤੇਰੀ ਗੱਲ ਕਰਾ ਦਿੰਦਾ ਮੇਰੇ ਚੇਲੇ ਨਾਲ।
ਗੱਲ ਕਰਾ ਮੇਰੀ।
ਇੱਕ ਮਿੰਟ, ਮੈਂ ਫੋਨ ਟਰੈਕਟਰ ਤੇ ਭੁੱਲਿਆ, ਉਹ ਚੱਕ ਲਿਆਵਾਂ।
ਚੱਲ ਚੱਕ ਲਿਆ।
ਉਹਨੂੰ ਵਿਚਾਰੇ ਭਗਤ ਨੂੰ ਕੀ ਪਤਾ ਨਾ ਵਿੱਚ ਬਾਬਿਆਂ ਲਵੇ ਕੋਈ ਜਹਾਜ਼ ਆ, ਨਾ ਕੋਈ ਪੈਸੇ ਲੈ ਕੇ ਆਉਂਦਾ। ਲੈ ਬੱਚਾ, ਚੱਕ ਲਿਆ ਬਾਬੇ ਫੋਨ, ਕੱਚੀਆਂ ਗੋਲੀਆਂ ਨਹੀਂ ਖੇਡਦੇ। ਖੜ ਜਾ ਇੱਕ ਮਿੰਟ, ਥੋੜੀ ਜਿਹੀ ਨੈਟ ਦੀ ਪ੍ਰੋਬਲਮ ਆ।
ਲਾ ਲਾ ਫੋਨ ਲਾ ਕਰਾਂ ਗੱਲ ਜੀ। ਮੈਨੂੰ ਤੇਰੇ ਗੱਲਾਂ 'ਚ ਦਮ ਲੱਗਦਾ ਨਹੀਂ।
ਖੜ ਜਾ ਬੱਚਾ, ਕਰਾਉਣੇ ਆ। ਆ ਲੈ।
ਹੈਲੋ।
ਹਾਂ ਜੀ ਭਗਤਾ, ਕਿੱਥੇ ਕੁ ਆ ਗਿਆ?
ਆ ਗਿਆ ਜੀ, ਬਸ ਜਹਾਜ਼ 'ਚ ਤੇਲ ਮੁੱਕ ਗਿਆ ਸੀ ਗੁਰੂ ਜੀ, ਆਉਣਾ।
ਚੱਲ ਠੀਕ ਆ ਭਗਤਾ, ਆ ਜਾ, ਬੱਚਿਆਂ ਨੂੰ ਯਕੀਨ ਨਹੀਂ ਆਉਂਦਾ।
ਕਿੰਨੇ ਕੁ ਟਾਈਮ ਤੱਕ ਆਉਂਗੇ?
ਆਉਣੇ ਆ ਜੀ, ਅੱਧੇ ਘੰਟੇ ਤੱਕ ਆਉਣੇ ਆ ਜੀ।
ਅੱਧੇ ਘੰਟੇ ਤੱਕ?
ਹਾਂਜੀ।
ਇੰਨਾ ਟਾਈਮ ਲਾਤਾ ਫਿਰ?
ਆਉਣੇ ਆ ਜੀ, ਤੇਲ ਮੁੱਕ ਗਿਆ ਸੀ ਜਹਾਜ਼ 'ਚ ਜੀ।
ਅੱਛਾ, ਮਿਲਿਆ ਨਹੀਂ ਤੇਲ?
ਨਾ ਜੀ।
ਕਿੱਥੋਂ ਮਿਲਿਆ ਫਿਰ? ਕਿੱਥੇ ਆ ਹੁਣ ਤੂੰ, ਹੈਗਾ ਕਿੱਥੇ ਆ, ਐਂ ਦੱਸ ਤੂੰ ਮੈਨੂੰ ਪਹਿਲਾਂ।
ਮੈਂ ਜਖੇਪਲ ਆ ਗਿਆ ਜੀ, ਆਉਣਾ ਜੀ।
ਜਖੇਪਲ ਆ ਗਿਆ?
ਹਾਂ ਜੀ।
ਠੀਕ ਆ, ਆ ਜਾ ਫਿਰ, ਛੇਤੀ ਆ ਜਾ।
ਹੁਣ ਤਾਂ ਆ ਗਿਆ ਬੱਚਿਆ ਯਕੀਨ ਤੈਨੂੰ?
ਮੈਨੂੰ ਤੇਰੇ ਤੇ ਹਜੇ ਵੀ ਯਕੀਨ ਨਹੀਂ, ਬੰਦਾ ਪਹੁੰਚੂ ਪਤਾ ਨਹੀਂ ਤੇਰਾ।
ਤੈਨੂੰ ਗੱਲ ਤਾਂ ਕਰਾਤੀ ਤੈਨੂੰ ਹੁਣ ਬੱਚਾ। ਚੱਲ ਤੂੰ ਟਾਇਰ ਕੱਸ, ਹੁਣ ਮੈਂ ਮਸ਼ੀਨ ਬਾਹਰੇ ਕੱਢੀਏ।
ਮੈਂ ਤਾਂ ਕੱਸ ਨਹੀਂ ਸਕਦਾ ਜੀ ਟਾਇਰ।
ਮੈਂ ਆਪ ਹੀ ਕੱਸ ਲੈਨਾ।
ਹਾਂ, ਤੂੰ ਆਪ ਹੀ ਕੱਸ ਲੈ।
ਆ ਫੜ ਮੇਰਾ ਸਮਾਨ ਫੜ ਤੂੰ।
ਮੈਂ ਹੀ ਨਹੀਂ ਇਹਨੂੰ ਹੱਥ ਲਾਉਂਦਾ ਵੀ। ਹਾਂ, ਇਹਦਾ ਤੇਰਾ ਹੀ ਆ।
ਮਸ਼ੀਨ ਤੇ ਧਰ ਦੇਣਾ, ਇਹ ਤਾਂ ਹੁਣ ਤੇਰੀ ਮਸ਼ੀਨ ਤੇ ਆ ਗਿਆ, ਚੱਕ ਫੜ।
ਆਪਦੀ ਦੀ ਧਰ ਲਾ ਤੂੰ ਯਾਰ ਇਹ ਤੇ।
ਆਪਦੀ ਤੇ ਨਹੀਂ ਧਰਦੇ।
ਚੱਲ ਲਾ, ਕੱਸ ਲਾ ਟਾਇਰ।
ਇਹਦਾ ਸਿੱਧਾ ਪਾਸਾ ਕੇ।
ਆਇਆ ਨਹੀਂ baba ਤੇਰਾ ਬੰਦਾ?
ਉਹ ਹਜੇ ਹੁਣ ਨਹੀਂ ਆਉਂਦਾ ਬੱਚਾ, ਉਹਨੂੰ ਤਾਂ ਹੋਰ ਮਸ਼ੀਨ ਮਿਲ ਗਈ, ਵੱਡੀ ਮਸ਼ੀਨ ਮਿਲ ਗਈ, ਹੁਣ ਛੋਟੀ ਨਹੀਂ ਲੈਂਦੇ ਅਸੀਂ।
ਪਹਿਲਾਂ ਤਾਂ ਪਕਾਈ ਕਰਾ ਰੱਖਿਆ ਦਾ ਇੱਕ ਤੜਕੇ ਦੀ।
ਇਹਦਾ ਤਾਂ 7 ਫੁੱਟ ਕੱਟ ਰਿਹਾ, ਸਾਨੂੰ ਤਾਂ 750 ਫੁੱਟ ਕੱਟਰ ਵਾਲੀ ਮਿਲ ਗਈ। ਉਹ ਮੂੰਗੀ ਵੀ ਵੱਢੂ, ਕੱਲੇ ਆਲੂ ਨਹੀਂ ਵੱਢਦੀ।
ਉਹ ਫਿਰ
ਉਹ ਬਸ ਬੱਚਾ ਟਾਈਮ ਪਾਸ ਜਿਹਾ ਹੋ ਜਾਂਦਾ।
ਅੱਛਾ, ਤੂੰ ਫਿਰ ਆਏਂ ਨਹੀਂ ਮੈਂ ਜਾਣ ਦਿੰਦਾ, ਇਹਦਾ ਪੈਸੇ ਦੇ ਕੇ ਫੇਰ ਜਾਣ ਦੂੰ ਤੈਨੂੰ ਮੈਂ, ਪੈਸੇ ਦੇ ਪਹਿਲਾਂ।
ਪੈਸੇ ਹੁਣ ਕਾਹਦੇ ਦੇਣੇ ਨੇ ਜਦੋਂ ਮਸ਼ੀਨ ਨਹੀਂ ਲਈ ਤੇਥੋਂ?
ਨਾ, ਐ ਨਹੀਂ ਗੱਲ ਬਣਦੀ ਬਈ।
ਤੂੰ ਮੇਰਾ ਸਮਾਨ ਦੇ, ਬਾਬੇ ਦਾ ਜਾਂਦਾ।
ਦਿੰਨਾ ਤੈਨੂੰ ਸਮਾਨ ਤੇਰਾ।